ਜੋ ਇੱਜ਼ਤ ਮਾਨ ਕਰ ਬਣਿਆ ਹੋਇਆ ਮੈਂ ਤਾਂ ਇਹੀ ਕਹਣਾ ਉਹਨਾਂ ਘਰੇ ਜਾ ਕੇ ਵੀ ਸ਼ੀਸ਼ੇ ਮੂਰੇ ਖੜਕੇ ਵੀ ਕਿ ਜਿੰਨੀ ਕਿ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੈ ਇੰਨੀ ਕੁ ਬਣੀ ਰਹੇ ਭਾਵੇਂ ਬਦੇ ਨਾ ਪਰ ਕਟੇ ਨਾ ਪਰ ਹਾਂ ਤੁਹਾਡਾ ਸਵਾਲ ਜਿਹੜਾ ਉਹ ਇਹ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ ਠੀਕ ਹੈ ਨਾ ਉਹ ਤਾਂ ਘਰ ਤੋਂ ਪਹਿਲੀ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ ਉਦੋਂ ਮੈਂ ਕਹ ਦਿੰਦਾ ਵੀ ਭਾਈ ਕਰੇ ਆਗੇ ਹੁਣ ਆਪਾਂ ਤੇ ਆਪਣੇ ਆਪਣਾ ਵੀ ਗੱਲ ਕਰ ਲੈਣਾ ਵੀ ਘਰੇ ਆ ਕੇ ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ ਹੈਨਾ ਹੁਣ ਤਾਂ ਜੋ ਕਈ ਵਾਰੀ ਬਾਹਰ ਇੱਕ ਵਾਰ ਮੈਂ ਕਿਸੇ ਫੰਕਸ਼ਨ ਤੇ ਗਿਆ ਬੜਾ ਜਮਿਹਦ ਬੈਠੇ ਆ ਮਹਾਨ ਇੱਜ਼ਤ ਸਾਰੇ ਪਾਸੇ ਸਲੂਟ ਸਾਰੇ ਤੇ ਸਟੂਡੈਂਟ ਵੀ ਕਹਣ ਜੋ ਸਰ ਯੂ ਆਰ ਜੀਨੀਅਸ ਫਰੋਂ ਅਤਮਕਾ ਚਲੋ ਤਾਰੀਫ ਰੀਕ ਨੂੰ ਚੰਗੀ ਲੱਗਦੀ ਆ अद्धे घंटे बाद मैं घर गया जान सार पहला डायलॉग से थोनू आकल नहीं आ सकती मैं क्या यार मैं सोचा अद्धा घंटा पहला तो मैंने जीनिए से कही जो लोग मैं कि होगा आ तौलिया देखो कितने सीट के गए तौली धर्म की जगह है और चप्पल देखो कितने ने मैं जी कोई गल नहीं अगे तो ज्यादा तौलिया जगह तोरद्या करा सो यह यूनिवर्सल ट्रुथ है ਔਰ ਅੱਜ ਵਿਮਨ ਦੇ ਆ ਕੁਛ ਬੋਲ ਵੀ ਨਹੀਂ ਸਾਡੇ ਭਾਈ ਥੋੜਾ ਦੇਣਾ ਅੱਜ ਨੂੰ ਠੀਕ ਹੈ ਨਾ ਸੋ ਪਰ ਇਹ ਵੀ ਗੱਡੀ ਦੇ ਦੋ ਪਹੀਏ ਨੇ ਗ੍ਰਸਤੀ ਜੀਵਨ ਜਿਹੜਾ ਪਹੀਏ ਦੋਨੇ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਹੈ ਨਹੀਂ ਤਾਂ ਫਿਰ ਜੇ ਇੱਕ ਪਹੀਆ ਖਰਾਬ ਹੋਵੇ ਜਾਂ ਅਲਾਈਨਮੈਂਟ ਆਊਟ ਹੋਵੇ ਜਾਂ ਫਿਰ ਗੱਡੀ ਨਹੀਂ ਚੱਲਦੀ ਫਿਰ ਸੋ ਉਹ ਕਹਿੰਦੇ ਵੀ ਓਬਾਮਾ ਨੇ ਵੀ ਕਿਹਾ ਸੀਗਾ ਜਦੋਂ ਉਹ ਰਾਸ਼ਟਰਪਤੀ ਸੀ ਕਿ ਸਾਰੀ ਦੁਨੀਆ ਮੈਂ ਥੋੜਾ ਡਰਦੀ ਆ ਕਿੰਨਾ ਮੈਂ ਮਸ਼ੈਲ ਬਾਮਾ ਤੋਂ ਡਰਦਾ ਹੈ ਨਾ ਪਤਾ ਨਹੀਂ ਕੀ ਰੋਗ ਜਾਂ ਹੁੰਦਾ ਇਹ ਨਾ ਕੁਝ ਕਹਿੰਨੀ ਉਹ ਸਾਨੂੰ ਤੁਸੀਂ ਉਹ ਡਾ ਡਰ ਮੇਰਾ ਇੱਕ ਦੋਸਤ ਹੈ ਉਹ ਪਿੰਡ ਹੈ ਉਹ ਕਹਿੰਦਾ ਬਾਈ ਜੀ ਗੱਲ ਪੁੱਛਣੀ ਸੀ ਮੈਂ ਕੀ ਕਹਿੰਦਾ ਯਾਰ ਮੈਂ ਅਮਰੀਕਾ ਵਾਲੀ ਤੇ ਰੋ ਬਹੁਤ ਮਾਰਦਾ ਮੈਂ ਕਿਹਾ ਅੱਛਾ ਕਹਿੰਦਾ ਜੇ ਨੂਣ ਮਿਰਚ ਘੱਟ ਹੋਵੇ ਮੈਂ ਥਾਲੀ ਭਗਾ ਕੇ ਮਾਰਦਾ ਕਹਿੰਦਾ ਮੈਂ ਕਿਹਾ ਅੱਛਾ ਕਹਿੰਦਾ ਜੀ ਮੈਂ ਦਰਦੂਰੂ ਪੀ ਕੇ ਆ ਜਾ ਕਹਿੰਦਾ ਫਿਰ ਜੁਰਾਬਾਂ ਜੁਰੂਬਾਂ ਉਹੀ ਲਾਉਂਦੀਆਂ ਮੇਰੀਆਂ ਹਣਾ ਮੈਂ ਕਿਹਾ ਅੱਛਾ ਕਹਿੰਦਾ ਵੀ ਜੇ ਉਹ ਕੁਝ ਕਹਦੇ ਆ ਆ ਲੈਉਣਾ ਮੈਂ ਮੈਂ ਐ ਲੈਉਂਦਾ ਅੱਜ ਨਹੀਂ ਟਾਈਮ ਹੈਗਾ ਜੀ ਮੈਂ ਲੰ ਕਹਿੰਦਾ ਮੈਂ ਉਹਦੀ ਕੋਈ ਨਹੀਂ ਮੰਨਦਾ ਗੱਲ ਮੈਂ ਕਿਹਾ ਅੱਛਾ ਫੇਰ ਤੂੰ ਪੁੱਛਣਾ ਕਿਉਂ ਨਾ ਕਹਿੰਦਾ ਯਾਰ ਡਰ ਵੀ ਮੈਨੂੰ ਹੀ ਲੱਗਦਾ ਉਹ ਤੂੰ ਨਾ ਨਾਲੇ ਕੁਝ ਕਹਿੰਦੀ ਨਹੀਂ ਮੈਂ ਕਿਹਾ ਭਾਈ ਤਾਂ ਕੁਦਰਤ ਵੱਲੋਂ ਨਾ ਕੋਈ ਸੈਂਸ ਪਾਈ ਹੋਈ ਹੈ ਸੋ ਭਾਈ ਬਚਾਈ ਰੋਏ ਬਸ ਜਿਉਂਦੀਆਂ ਬਸਦੀਆਂ ਰੋ ਕਿਉਂਕਿ ਤੁਸੀਂ ਜਗ ਜੰਨ ਨਹੀਂ ਆਓ ਤੁਸੀਂ ਬਹੁਤ ਕੁਝ ਦੇਖਣਾ ਹੁੰਦਾ ਹੈ ਤੁਸੀਂ ਕਿਉਂਕਿ ਅਸੀਂ ਤਾਂ ਸਾਡੀ ਤਾਂ ਘਰੋਂ ਬਾਹਰ ਜਦੋਂ ਜਾਂਦੇ ਆ ਸਾਡੀ ਤਾਂ ਆਊਟਿੰਗ ਹੋ ਜਾਂਦੀ ਹੈ ਤੁਹਾਡਾ ਹਰ ਵਕਤ ਘਰੇ ਹੀ ਰਹਿਣਾ ਫਿਰ ਅੱਗੇ ਗ੍ਰਸਤੀ ਨੂੰ ਸੰਭਾਲਣਾ ਬੱਚਿਆਂ ਨਾਲ ਜਾਂ ਕੌਣ ਆਉਂਦਾ ਕਰੇ ਕੀ ਉਹ ਕਹਿੰਦੇ ਆ ਨਾ ਕਿ ਘਰ ਤਾਂ ਬਣ ਜਾਂਦਾ ਪਰ ਉਸ ਘਰ ਨੂੰ ਅਸਲੀ ਘਰ ਜਿਹੜਾ ਉਹ ਲੇਡੀ ਬਣਾਉਂਦੀ ਹੈ ਕਿ ਨਹੀਂ ਤਾਂ ਬੁਆਏਜ ਹੋਸਟਲ ਦਾ ਜਿਹੜਾ ਹਾਲ ਹੁੰਦਾ ਉਹੀ ਸੇਮ ਹੁੰਦਾ ਪੀ ਕੋਈਕ ਤੇ ਚੀਜ਼ ਪਈ ਹੈ ਕਿਤੇ ਚੀਜ਼ ਪਈ ਹੈ ਸੋ ਇਹ ਪਰਮਾਤਮਾ ਨੇ ਤੁਹਾਨੂੰ ਗੁਣ ਦਿੱਤਾ ਹੈ ਹਾਂ ਮੈਨੂੰ ਇੱਕ ਥੋੜਾ ਜਿਹਾ ਫਾਇਦਾ ਹੈ ਕਿ ਜਿਹੜੀ ਮੇਰੀ ਵਾਈਫ ਉਹ ਡਾਕਟਰ ਹੈ ਐਮ ਬੀਬੀਐਸ ਹੈ ਤੇ ਪੜੀ ਲਿਖੀ ਹੈ ਤਾਂ ਕਰਕੇ ਥੋੜਾ ਬਹੁਤ ਅੰਗਰੇਜ਼ੀ ਜਿੜਕ ਲੈਂਦੀ ਹੈ ਹੋਰ ਤਾਂ ਕੀ ਹੈ ਹਨਾ ਉਹ ਗਾ ਉਹ ਤਾਂ ਸੇਮ ਹੀ ਨੇ ਨਾ ਗੱਲਾਂ ਦਾ ਸੇਮ ਹੀ ਨੇ ਸੋ ਪਰ ਰਹਿਣਾ ਵੀ ਇਦਾਂ ਹੀ ਚਾਹੀਦਾ ਫਿਰ ਸਮਾਜ ਦਾ ਅਸੀਂ ਹਿੱਸਾ ਤਾਂ ਸਮਾਜ ਦਾ ਜੋ ਸਮਾਜ ਨਾ ਹੁੰਦਾ ਜੋ ਜਿਵੇਂ ਸਮਾਜ ਰਹਿੰਦਾ ਉਵੇਂ ਹੀ ਅਸੀਂ ਰਹਿਨੇ ਆ ਕੋਈ ਅਸੀ ਗੱਲ ਨਹੀਂ ਪਰ ਹਾਂ ਵਿਸ਼ਵਾਸ ਪਿਆਰ ਇੱਕ ਦੂਜੇ ਨੂੰ ਸਮਝਣਾ ਔਰ ਇੱਕ ਦੂਜੇ ਦੀਆਂ ਉਮੀਦਾਂ ਤੇ ਪੂਰਾ ਉਤਰਨਾ ਇਹ ਜਿਹੜਾ ਮੰਤਰ ਉਹ ਵਸਤੇ ਘਰਾਂ ਦੀ ਨਿਸ਼ਾਨੀ ਹੈ ਜੀ ਔਰ ਹਮੇਸ਼ਾ ਕਰਨਾ ਤਾਂ ਇਹੀ ਕਹਿਣਾ ਕਿ ਪੰਜਾਬ ਦੇ ਘਰ ਵਸਦੇ ਰਹਿਣ ਹੱਸਦੇ ਰਹਿਣ ਔਰ ਸਾਡਾ ਪੰਜਾਬ ਤਰੱਕਿਆ ਕਰਦਾ